ਵਾਹ ਮੇਰੇ ਦੇਸ਼ ਦੀਆਂ ਸੜਕਾਂ, ਕਿਆ ਖੂਬ ਬਣਾਈਆਂ ਨੇ। ਕਹਿੰਦੇ ਵੀ ਪਾਣੀ 'ਚ ਗੱਡੀਆਂ ਚੱਲਣਗੀਆਂ ਤੇ ਪਰ ਗੱਡੀਆਂ ਪਾਣੀ ਦੇ ਵਿੱਚ ਫਸੀਆਂ ਪਈਆਂ। ਪੂਨੇ ਮਹਾਰਾਸ਼ਟਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਪਈ ਹੈ। ਅਕਸਰ ਸੋਸ਼ਲ ਮੀਡੀਆ ਤੇ ਤੁਸੀਂ ਦੇਖਦੇ ਰਹਿੰਦੇ ਹੋ ਵੀ ਸੜਕਾਂ ਜਿਹੜੀਆਂ ਨੇ ਬਣਾਈਆਂ ਤਾਂ ਜਾਂਦੀਆਂ ਨੇ, ਪਰ ਜਿਹੜਾ ਕਰਪਟ ਸੈਸ਼ਨ ਹੈ ਉਸ ਦੇ ਦੌਰਾਨ ਜਿਹੜੀਆਂ ਸੜਕਾਂ ਤਿਆਰ ਹੁੰਦੀਆਂ ਨੇ ਉਹ ਇਦਾਂ ਦੀਆਂ ਹੁੰਦੀਆਂ। ਦੇਖੋ ਤੁਸੀਂ ਕਿਵੇਂ ਸੜਕ ਦੇ ਵਿੱਚ ਟਰੱਕ ਜਿਹੜਾ ਧਸਿਆ ਪਿਆ ਤੇ ਪਾਣੀ ਦੇ ਵਿੱਚ ਡੁੱਬਿਆ ਪਿਆ, ਤੇ ਲੋਕਾਂ ਨੂੰ ਇੱਕ ਚੀਜ਼ ਤਾਂ ਪਤਾ ਲੱਗ ਗਈ ਵੀ ਤਕਨੀਕ ਪਰੇ ਤੋਂ ਪਰੇ ਹੋਈ ਪਈ ਹੈ। ਜਿਵੇਂ ਪੂਨੇ ਦੇ ਮਹਾਰਾਸ਼ਟਰ ਮਹਾਰਾਸ਼ਟਰ ਦੇ ਵਿੱਚ ਕਹਿੰਦੇ ਵੀ ਪਾਣੀ ਦੇ ਉੱਪਰ ਸੜਕ ਜਿਹੜੀਆਂ ਗੱਡੀਆਂ ਚੱਲਣਗੀਆਂ ਪਾਣੀ ਦੇ ਉੱਪਰ ਹੀ ਚੱਲ ਰਹੀਆਂ ਨੇ, ਪਰ ਪਾਣੀ ਜਿਹੜਾ ਉਹ ਖੜਾ ਕਿੱਥੇ ਹੋਇਆ? ਸੜਕਾਂ ਖਰਾਬ ਹੋ ਗਈਆਂ, ਟੋਏ ਪਏ ਆ ਵੱਡੇ ਵੱਡੇ। ਤੇ ਇਹ ਦੇਸ਼ ਦਾ ਹਾਲ ਦੇਖ ਲਓ ਤੁਸੀਂ ਵੀ ਕਿੱਦਾਂ ਦਾ ਇੱਥੇ ਸਿਸਟਮ ਚੱਲਦਾ ਵੀ ਸੜਕਾਂ ਤਾਂ ਬਣਾਈਆਂ ਜਾਂਦੀਆਂ, ਟੈਂਡਰ ਵੀ ਪਾਏ ਜਾਂਦੇ ਆ, ਪਰ ਉਹਦੇ ਵਿੱਚ ਜਿਹੜੇ ਵੱਡੇ ਘੁਟਾਲੇ ਹੋ ਰਹੇ ਆ। ਤਾਂ ਉਸ ਤਰੀਕੇ ਦੇ ਨਾਲ ਜਦੋਂ ਐਂ ਸੜਕਾਂ ਬਣਨਗੀਆਂ ਤਾਂ ਫਿਰ ਚੱਲਣਗੀਆਂ ਵੀ ਥੋੜਾ ਟਾਈਮ ਹੀ। ਤੇ ਕਹਿੰਦੇ ਨੇ ਹੁੰਦੇ ਵੀ ਜਦੋਂ ਸਾਰੇ ਪਾਸੇ ਆ ਸਿਸਟਮ ਚੱਲ ਪਏ, ਖਾਣ ਵਾਲੇ ਬੰਦੇ ਬਾਹਲੇ ਹੋ ਗਏ, ਤੇ ਫਿਰ ਸੜਕ ਦੇ ਵਿੱਚ ਤਾਂ ਫਿਰ ਮਟੀਰੀਅਲ ਥੋੜਾ ਹੀ ਪੈਣਾ ਸੀ। ਤੇ ਆਹ ਸਾਰੇ ਕਿਤੇ ਹੋ ਰਿਹਾ। ਦੋਸਤੋ, ਤੁਹਾਡੇ ਵੀ ਨੇੜੇ ਤੇੜੇ ਪਿੰਡ ਦੇ ਵਿੱਚ ਜੇਕਰ ਅਜਿਹਾ ਕੁਝ ਹੋਇਆ ਤਾਂ ਫੋਟੋਆਂ ਕਮੈਂਟ ਦੇ ਵਿੱਚ ਜ਼ਰੂਰ ਸਾਂਝੀਆਂ ਕਰਿਓ, ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ, ਲੋਕਾਂ ਨੂੰ ਪਤਾ ਲੱਗ ਸਕੇ ਕਿ ਦੇਸ਼ ਦੇ ਵਿੱਚ ਕਿੱਥੇ ਕਿੱਥੇ ਇਦਾਂ ਦਾ ਹਾਲ ਹੈ ਤੇ ਕਿੱਥੇ ਕਿੱਥੇ ਇਦਾਂ ਦਾ ਕਰਪਸ਼ਨ ਚੱਲਦਾ ਵੀ ਸੜਕਾਂ ਬਣਦੀਆਂ ਨੇ ਤੇ ਉਹ ਮਹੀਨੇ ਬਾਅਦ ਹੀ ਟੁੱਟ ਜਾਂਦੀਆਂ ਤੇ ਲੋਕਾਂ ਨੂੰ ਇਹ ਚੀਜ਼ਾਂ ਝੱਲਣੀਆਂ ਪੈਂਦੀਆਂ। ਮੁਸੀਬਤ ਕਿਹਨੂੰ ਮਿਲਦੀ ਆ? ਲੋਕਾਂ ਨੂੰ, ਕਿਉਂਕਿ ਲੋਕ ਤਾਂ ਵੋਟਾਂ ਪਾ ਦਿੰਦੇ ਨੇ, ਇੱਕ ਭਰੋਸਾ ਜਤਾਉਂਦੇ ਆ ਸਰਕਾਰ ਦੇ ਉੱਪਰ ਵੀ ਕੁਝ ਚੰਗਾ ਮਿਲੂਗਾ, ਸੜਕਾਂ ਵਧੀਆ ਹੋਣਗੀਆਂ, ਤੇ ਕਹਿਣ ਦੇ ਵਿੱਚ ਵੀ ਆ ਜਾਂਦਾ ਵੀ ਬੰਬ ਡਿੱਗੇ ਤੋਂ ਵੀ ਸੜਕਾਂ ਨਹੀਂ ਟੁੱਟਦੀਆਂ। ਪਰ ਜਿਹੜੇ ਅੱਜ ਦੇ ਹਾਲਾਤ ਦੇਸ਼ ਦੇ ਬਣੇ ਪਏ, ਵੱਖੋ ਵੱਖਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ, ਥੋੜੀ ਜਿਹੀ ਬਾਰਿਸ਼ ਹੋਈ ਤਾਂ ਸੜਕਾਂ ਤੇ ਟੋਏ ਪੈ ਜਾਂਦੇ ਆ। ਇਦਾਂ ਦਾ ਹਾਲ ਹੋਇਆ ਪਿਆ ਇੰਡੀਆ ਦਾ। ਹੁਣ ਦੋਸਤੋ, ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ ਤੇ ਕਮੈਂਟਾਂ ਦੇ ਵਿੱਚ ਆਪਣੇ ਏਰੀਏ ਦੀ ਫੋਟੋ ਜਾਂ ਵੀਡੀਓ ਸਾਂਝੀ ਕਰਨੀ ਹੈ ਜਿੱਥੇ ਤੁਹਾਨੂੰ ਇਦਾਂ ਦਾ ਕੁਝ ਦੇਖਣ ਨੂੰ ਮਿਲਿਆ, ਕਿਉਂਕਿ ਜਿੱਥੇ ਵੀ ਸੜਕਾਂ ਨੇ ਉੱਥੇ ਇਹੋ ਜਿਹਾ ਕੁਝ ਦੇਖਣ ਨੂੰ ਜ਼ਰੂਰ ਮਿਲਦਾ ਹੈ, ਕਿਉਂਕਿ ਜਿੱਥੇ ਵੀ ਸੜਕਾਂ ਬਣਾਈਆਂ ਜਾਂਦੀਆਂ ਦੋ ਮਹੀਨੇ ਬਾਅਦ, ਮਹੀਨੇ ਬਾਅਦ ਇਦਾਂ ਦਾ ਹਾਲ ਹੋ ਜਾਂਦਾ ਹੈ। ਹੁਣ ਤੁਸੀਂ ਕਮੈਂਟਾਂ 'ਚ ਰਾਏ ਸਾਂਝੀ ਕਰਨੀ ਹੈ ਤੇ ਫੋਟੋਆਂ ਸਾਂਝੀਆਂ ਕਰਨੀਆਂ ਵੀ ਤੁਹਾਡੇ ਸ਼ਹਿਰ ਦੇ ਵਿੱਚ ਵੀ ਇਦਾਂ ਦਾ ਕੁਝ ਹੈ ਜਾਂ ਨਹੀਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।